ਉਹਦਾ ਤਾਂ ਅਸੀਂ ਕੰਮ ਕਰ ਲਿਆ ਬੁਲਟ ਦਾ ਤੇ ਚਲਾਉਣ ਦੇ ਸਰ ਸਾਹਮਣੇ ਆਣ ਕੇ ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਕਈ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ 20-25 ਤੇ ਦੱਸਦੇ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁੰਡੇ ਦਾ।
ਮੈਂ ਤੇ ਕੀ ਮਾੜਾ ਕੀਤਾ ਰੱਬਾ ਨੇ, ਕੀ ਕੀਤਾ? ਕਿਹੜਾ ਕਰ ਗਿਆ, ਮਰ ਗਿਆ ਮੇਰੇ ਕੋਲ, ਇਹਦਾ ਕੋਈ ਪਿਆਰ ਨਹੀਂ। ਇੱਥੇ ਕਦੋਂ ਦੁਕਾਨ ਤੇ ਕੋਈ ਨਹੀਂ ਹੈਗਾ ਲਾਗੇ।
ਹਰਵੀਰ।
ਤੇ ਕੀ ਵਾਰਦਾਤ ਹੋਈ ਤੁਹਾਡੇ ਲੱਗੇ?
ਉਹਦਾ ਤਾਂ ਅਸੀਂ ਕੰਮ ਕਰ ਲਿਆ ਬੁਲਟ ਦਾ ਤੇ ਚਲਾਉਣ ਦੇ ਸਰ ਸਾਹਮਣੇ ਆਣ ਕੇ ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਕਈ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ 20-25 ਤੇ ਦੱਸਦੇ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁੰਡੇ ਦਾ।
ਕੀ ਨਾਮ ਉਹਦਾ?
ਹਰਦੀਪ ਸਿੰਘ।
ਠੀਕ ਹੈ, ਕੀ ਅਸਲੇ ਤੇ ਕੀ ਹਾਲਾਤ ਨੇ?
ਅਸੀਂ ਵੇਖਿਆ ਨਹੀਂ, ਉਹ ਲੈ ਗਏ ਸ਼ਾਇਦ।
ਤੇ ਤੁਸੀਂ ਜਦੋਂ ਗੋਲੀ ਚੱਲਦੀ ਹੈ, ਤੁਸੀਂ ਦੇਖੇ ਨੇ?
ਨਹੀਂ।
ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ, ਜਿਸ ਤਰ੍ਹਾਂ ਇਹ ਰੋਜ਼ ਗੋਲੀ ਚੱਲਦੀ ਹੈ?
ਹਾਲਾਤ ਵੀ ਇਸ ਤਰ੍ਹਾਂ ਮਾੜੇ ਹੀ।
ਹਾਂਜੀ, ਸਾਲੇ ਚੌਂਕ ਚ ਮੌਕੇ ਤੇ ਪਹੁੰਚੇ ਸਰ, ਕੀ ਵਾਰਦਾਤ ਹੋਈ ਹੈ?
ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ, ਐਲੂਮੀਨੀਅਮ ਦੀ ਫੈਬਰੀਕੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਏ ਆ। ਉਹਨੂੰ ਹਸਪੀਟਲ ਭੇਜ ਦਿੱਤਾ, ਹੁਣ ਮੌਕੇ ਤੇ ਜਾ ਕੇ ਦੇਖਦੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਕੋਈ 10-12 ਰੌਂਦ ਦੇ ਲਗਭਗ ਕਹਿ ਰਹੇ ਆ।
ਸਰ, ਕਹਿ ਰਹੇ ਕਿ ਉਹਦੀ ਡੈਥ ਹੋ ਚੁੱਕੀ ਹੈ, ਹੋ ਗਿਆ ਹੈ?
ਵੈਰੀਫਾਈ ਨਹੀਂ, ਹੁਣ ਉਹ ਪਤਾ ਕਰਦੇ ਆ ਜਾ ਕੇ, ਹਸਪੀਟਲ ਜਾ ਰਹੇ ਆ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦੀ ਕਾਰਵਾਈ?
ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜਲਦੀ ਤੋਂ ਜਲਦੀ।
ਹਰਵੀਰ।
ਤੇ ਕੀ ਵਾਰਦਾਤ ਹੋਈ ਤੁਹਾਡੇ ਲੱਗੇ?
ਉਹਦਾ ਤਾਂ ਅਸੀਂ ਕੰਮ ਕਰ ਲਿਆ ਬੁਲਟ ਦਾ ਤੇ ਚਲਾਉਣ ਦੇ ਸਰ ਸਾਹਮਣੇ ਆਣ ਕੇ ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਕਈ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ 20-25 ਤੇ ਦੱਸਦੇ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁੰਡੇ ਦਾ।
ਕੀ ਨਾਮ ਉਹਦਾ?
ਹਰਦੀਪ ਸਿੰਘ।
ਠੀਕ ਹੈ, ਕੀ ਅਸਲੇ ਤੇ ਕੀ ਹਾਲਾਤ ਨੇ?
ਅਸੀਂ ਵੇਖਿਆ ਨਹੀਂ, ਉਹ ਲੈ ਗਏ ਸ਼ਾਇਦ।
ਤੇ ਤੁਸੀਂ ਜਦੋਂ ਗੋਲੀ ਚੱਲਦੀ ਹੈ, ਤੁਸੀਂ ਦੇਖੇ ਨੇ?
ਨਹੀਂ।
ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ, ਜਿਸ ਤਰ੍ਹਾਂ ਇਹ ਰੋਜ਼ ਗੋਲੀ ਚੱਲਦੀ?
ਹਾਲਾਤ ਵੀ ਇਸ ਤਰ੍ਹਾਂ ਮਾੜੇ ਹੀ ਆ।
ਹਾਂਜੀ, ਸਾਲੇ ਚੌਂਕ ਚ ਮੌਕੇ ਤੇ ਪਹੁੰਚੇ ਸਰ, ਕੀ ਵਾਰਦਾਤ ਹੋਈ ਹੈ?
ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ, ਐਲੂਮੀਨੀਅਮ ਦੀ ਫੈਬਰੀਕੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਏ ਆ। ਉਹਨੂੰ ਹਸਪੀਟਲ ਭੇਜ ਦਿੱਤਾ, ਹੁਣ ਮੌਕੇ ਤੇ ਜਾ ਕੇ ਦੇਖਦੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਕੋਈ 10-12 ਰੌਂਦ ਦੇ ਲਗਭਗ ਕਹਿ ਰਹੇ ਆ।
ਸਰ, ਕਹਿ ਰਹੇ ਕਿ ਉਹਦੀ ਡੈਥ ਹੋ ਚੁੱਕੀ ਹੈ, ਹੋ ਗਿਆ ਹੈ?
ਵੈਰੀਫਾਈ ਨਹੀਂ, ਹੁਣ ਉਹ ਪਤਾ ਕਰਦੇ ਆ ਜਾ ਕੇ, ਹਸਪੀਟਲ ਜਾ ਰਹੇ ਆ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦੀ ਕਾਰਵਾਈ?
ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜਲਦੀ ਤੋਂ ਜਲਦੀ।